ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ 10 ਵੱਜ ਗਏ ਇੱਧਰ। ਆਪਣੇ ਕੋਲ ਆਈ ਹੈ ਜਿੰਦਰੇ ਦੀ ਸਾਈ। ਇਹ ਭੇਜਣਾ ਆਪਣੇ ਕੁੰਨਰਾ ਸਰਦੂਲਗੜ੍ਹ ਕੋਲੇ ਤੇ ਮਾਨਸਾ ਜ਼ਿਲ੍ਹੇ 'ਚ ਨੀਅਰ ਸੰਗਰੂਰ, ਉੱਥੇ ਸਰਦੂਲਗੜ੍ਹ। ਇਹਦਾ ਕੰਮ ਚਲਾਤਾ ਆਪਾਂ ਨੇ ਅੱਜ। ਇਹਨੂੰ ਆਪਾਂ 2-3 ਦਿਨਾਂ 'ਚ ਬਣਾ ਦਾਂਗੇ। ਉਹ ਕਿੱਧਰ ਵਗ ਗਿਆ? ਆ ਪੈਣਾ ਸੱਲ ਮਾਰਨਾ ਇਹਦੇ 'ਚ।
ਇੱਥੇ ਪਾ ਕੇ।
ਲਓ ਜੀ, ਹੁਣ ਆਪਾਂ ਮਾਰਦੇ ਹਾਂ ਹੱਬਾਂ ਦੇ ਸੱਲ। ਇੱਥੇ ਆਪਣਾ ਆਊਗਾ ਚਿਕਨ ਨਟ। ਚਿਕਨ ਨਟ ਖੋਲ੍ਹਣ ਤੋਂ ਆਪਾਂ ਨੇ ਸੱਲ ਮਾਰਨਾ ਗਾ। ਹੁਣ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ, ਆਪਣਾ ਵਲੌਗ ਜੀ ਪੂਰਾ ਦੇਖਿਆ ਕਰੋ, ਤਾਂ ਜੋ ਆਪਣਾ ਵਾਚ ਟਾਈਮ ਪੂਰਾ ਹੋ ਜੇ ਤੇ ਆਪਣਾ ਚੈਨਲ ਮੋਨੋਟਾਈਜ਼ ਹੋ ਜੇ। ਤੁਹਾਡੇ ਸਹਿਯੋਗ ਨਾਲ ਹੀ ਹੋਊਗਾ ਇਹ, ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ। ਆਪਾਂ ਨਾ ਜਿਹੜਾ ਗਲੀਸ ਪਾਉਂਦੇ ਆ ਜਿੰਦਰਿਆਂ 'ਚ, ਉਹ ਵੀ ਆਪਾਂ ਲਾਲ ਪਾਉਂਦੇ ਆ, ਰੈੱਡ ਗਲੀਸ ਪਾਉਂਦੇ ਆ ਜੀ। ਬੈਰਿੰਗ ਹੀ ਪੂਰੇ ਭਰ ਕੇ ਜਮਾ। ਆਹ ਚੀਜ਼ ਐਂ ਕਰਕੇ ਪਾਉਣਾ ਗਲੀਸ ਵਿੱਚ, ਇੱਧਰ ਦੀ ਪਾ ਕੇ ਤੇ ਇੱਧਰ ਦੀ ਕੱਢ ਕੇ, ਜਿੰਨਾ ਚਿਰ ਨਿਕਲਦਾ ਨਹੀਂ ਓਨਾ ਚਿਰ ਹਟਦੇ ਨਹੀਂ ਪਾਉਣਾ। ਗਰੀਸ ਹੀ ਪੂਰੀ ਵਧੀਆ ਕੁਆਲਿਟੀ ਦੇ ਵਰਤਿਆ ਹੋਇਆ, ਐ ਨਹੀਂ ਕੰਮ ਹੈਗਾ ਵੀ ਊਂ ਹੀ ਹੈਗਾ। ਤੇ ਹੁਣ ਲੈ ਆਪਾਂ ਸੱਲ ਮਾਰਤੇ ਆਪਾਂ ਨੇ ਇਹਦੇ ਵਿੱਚ। ਹੁਣ ਆਪਾਂ ਇਹਨਾਂ ਲਾਉਣੇ ਚੌਰਸੇ ਜੀ। ਇੱਧਰ ਆਇਆ ਆਪਣੇ ਕੋਲ ਟਰੈਕਟਰ ਅੱਜ 855। ਇਹਦੇ ਆਪਾਂ ਨੇ ਪਾਉਣੀਆਂ ਨੇ ਸੀਲਾਂ ਪਿਛਲੇ ਚੱਕਿਆਂ ਦੀਆਂ, ਇਹ ਲੀਕ ਕਰ ਗਈਆਂ। ਲਿਫਟ ਟੱਪ ਇੱਧਰੋਂ ਪਿਆ, ਲਾਹਿਆ ਮਿਸਤਰੀ ਤਾਂ ਟੰਗਿਆ ਪਿਆ ਹੈਗਾ। ਐਕਸਲ ਆ ਪਿਆ, ਤੇਲ ਕੱਢਿਆ ਪਿਆ ਜੀ ਇਹਦਾ। ਵਿੱਚੋਂ ਜਮਾਂ ਸਮਾਨ ਠੀਕ ਠਾਕ ਆ ਨਾ, ਪੂਰਾ ਘੈਂਟ ਪਿਆ। ਆਪਾਂ ਨੇ ਜਿੰਦਰਾ ਜੀ ਕਰਤਾ ਤਵਿਆਂ ਤੇ ਖੜਾ, ਮੁੰਡਾ ਵੈਲਡ ਕਰੀ ਜਾਂਦਾ ਗਾ। ਵੈਲਡਿੰਗ ਸਫਾਈ ਦੇਖੋ, ਹੱਥ ਪੂਰਾ ਸਾਫ਼ ਹੈਗਾ। ਲੈ ਵੀ ਦਿਖਾ ਲੇੜ, ਆਹ ਚੈੱਕ ਕਰੋ ਲੇੜ ਲੱਗੀ ਹੋਈ। ਹੁਣ ਆਪਾਂ ਨੇ ਇੱਥੇ ਲਾਉਣੀਆਂ ਨੇ ਸਪੋਰਟਾਂ ਇਹਦੇ, ਆਹ ਉਰੇ ਵੀ ਆਪਣਾ ਬੀਮ ਨਾ ਟੁੱਟੇ, ਕਿਉਂ ਜ਼ੋਰ ਬਾਹਲਾ ਪੈਂਦਾ ਗਾ। ਇਦੂੰ ਬਾਅਦ ਇਹਨੂੰ ਆਪਾਂ ਖੜਾ ਕਰਕੇ ਡਾਈ ਲਾ ਕੇ ਇਹਦੇ, ਫਿਰ ਆਪਾਂ ਆਹ ਘੋੜੀ ਫਿੱਟ ਕਰਨੀ ਹੈਗੀ।
ਘੋੜੀ 'ਚ ਫਿੱਟ ਕਰਾਂਗੇ ਖੜਾ।
ਆਪਣੇ ਬਲੌਗ ਨਾਲ ਬਣੇ ਰਹੋ, ਵਿੱਚ ਵਿਚਾਲੇ ਛੱਡ ਕੇ ਨਾ ਜਾਇਓ।
ਇਦੂੰ ਬਾਅਦ ਘੋੜੀ 'ਚ ਫਿੱਟ ਕਰਾਂਗੇ ਇਹਨੂੰ ਖੜਾ ਕਰਕੇ।
ਹੈਂ?
ਜਿੰਦਰਾ।
ਕੀ ਕਰੇ?
ਤੇ ਜਿੰਦਰਾ ਖੜਾ ਕਰਕੇ ਘੋੜੀ 'ਚ ਫਿੱਟ ਕਰਾਂਗੇ।
ਹਾਂ। ਹੈਂ?
ਸੋਨੀ ਕਿੱਥੇ ਆ?
ਵੀਰੇ, ਆਪਣਾ ਜਿੰਦਰਾ ਵੀ ਲਗਭਗ ਤਿਆਰ ਆਗਾ ਤੇ ਆਪਣੇ ਇਹਦੀ ਘੋੜੀ ਕਰਤੀ ਫਿੱਟ ਜਮਾਂ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋਗੇ। ਤੇ ਇਹ ਵਾਲਾ ਜਿੰਦਰਾ ਆਪਣਾ ਜਾਊ ਸਰਦੂਲਗੜ੍ਹ ਪਿੰਡ ਹੈਗਾ, ਉਹਨਾਂ ਦੇ ਕੋਲੇ ਪਿੰਡ ਆ। ਉਹਨਾਂ ਬਾਈ ਨੇ ਕੱਲ੍ਹ ਫੋਨ ਆਇਆ ਸੀ ਆਪਣੇ ਕੋਲੇ, ਕਹਿੰਦੇ ਵੀਰੇ ਸਾਨੂੰ ਜਿੰਦਰਾ ਚਾਹੀਦਾ, ਤੇ ਆਪਾਂ ਨੇ ਉਹਦੀ ਤਿਆਰ ਕਰਤਾ। ਤੇ ਇਹ ਜਿੰਦਰਾ ਆਪਾਂ ਪਰਸੋਂ ਨੂੰ ਭੇਜਣਾ ਗਾ। ਇੱਕ ਤਾਂ ਇਹ ਇੱਥੇ ਬੱਤੀ ਰਹਿ ਗਈ ਲਾਉਣ ਵਾਲੀ ਆਹ ਉਰੇ, ਜਿਹੜੀ ਤਵੇ ਤੋਂ ਮਿੱਟੀ ਲਾਹੂਗੀ, ਤੇ ਇੱਕ ਇਹਦੇ ਆਪਣੇ ਹਿੱਸੇ ਰਹਿ ਗਏ ਮਿੱਟੀ ਨੂੰ ਇਕੱਠੀ ਕਰਨ ਵਾਲੇ, ਜਿਹੜੀ ਜਦ ਵੱਟ ਪੈਂਦੀ ਹੈ ਪਿੱਛੇ ਖਾਲੀ ਬਣ ਜਾਂਦੀ ਹੈ, ਉਹਨੂੰ ਸਾਫ਼ ਕਰਨ ਵਾਲੇ, ਉਹ ਰਹਿ ਗਏ ਲਾਉਣ ਵਾਲੇ ਆਪਣੇ। ਕੰਮ ਦੀ ਸਫਾਈ ਚੈੱਕ ਕਰੋ ਪਹਿਲਾਂ ਤਾਂ, ਹੋਰ ਤਾਂ ਗੱਲਾਂ ਨਹੀਂ ਗੱਲਾਂ। ਦੇਖੋ ਜੀ, ਜਮਾ ਓਕੇ ਆ ਕੰਮ। ਇੱਧਰ ਵੀ ਚੈੱਕ ਕਰ ਸਕਦੇ ਹੋਗੇ। ਆਪਾਂ ਜਿਹੜਾ ਵੀ ਕੰਮ ਕਰਦੇ ਹੈਗੇ, ਨਾਲ ਦੀ ਨਾਲ ਉਹਦੇ ਗ੍ਰਾਈਂਡਰ ਲਾਉਣੇ ਹੈਗੇ। ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ ਕੰਮ ਕਰਨ ਵੇਲੇ। ਬਾਕੀ ਜਦੋਂ ਜਿੰਦਰਾ ਇੱਕ ਵਾਰੀ ਬਣ ਗਿਆ ਵਰਕਸ਼ਾਪ 'ਚ ਇੱਥੇ, ਮੁੜ ਕੇ ਕਿਸੇ ਹੋਰ ਵਰਕਸ਼ਾਪ 'ਚ ਨਹੀਂ ਜਾਂਦਾ ਗਾ, ਨਾ ਕਿਤੋਂ ਕੋਈ ਵੈਲਡ ਪੱਟਿਆ ਜਾਵੇ ਤੇ ਨਾ ਕੋਈ ਹੋਰ ਦਿੱਕਤ ਆਵੇ ਬਾਈਆਂ ਨੂੰ। ਆਪਾਂ ਨੇ ਇਹ ਵਾਲੇ ਜਿੰਦਰੇ 200-250 ਪੀਸ ਬਣਾ ਕੇ ਵੇਚਤਾ ਇਹ ਤੋਂ ਪਹਿਲਾਂ। ਇੱਧਰੋਂ ਇਹ ਤਿਆਰ ਹੋਈ ਜਾਂਦਾ ਕੰਮ ਆਪਣਾ, ਪਿਛਲਾ ਸਮਾਨ, ਨੱਪੇ ਪਿਛਲੇ ਉਹਦੇ ਜਿਹੜੇ ਮਿੱਟੀ ਇਕੱਠੀ ਕਰਦੇ ਨੇ। ਹੈਂ?
ਸਲੱਗ ਪਾ ਲਾਂ ਪੱਟੇ ਤੇ?
ਪਾ ਲਾ, ਪਾ ਲਾ।
ਸਲਿੱਪ ਕਰਦਾ ਮੈਂ।
ਤੇ ਇੱਧਰ ਜੀ ਰੇਹੜੀ ਤਿਆਰ ਹੋਈ ਜਾਂਦੀ ਹੈਗੀ, ਮੋਟਰਸਾਈਕਲ ਵਾਲੀ, ਤਿੰਨ ਟਾਇਰਾਂ ਵਾਲੀ। ਇਹ ਵੀ ਮੈਨੂੰ ਲੱਗਦਾ ਦੋ ਕੁ ਦਿਨਾਂ 'ਚ ਤਿਆਰ ਹੋ ਜਾਊਗੀ। ਤੇ ਇੱਕ ਹੋਰ ਆਪਣਾ ਕੰਮ ਚੱਲੀ ਜਾਂਦਾ, ਸ਼ਕਤੀਮਾਨ ਮਸ਼ੀਨ, ਇਹਦੇ ਆਪਣੇ ਬਲੇਡ ਚੇਂਜ ਕਰਨੇ ਨੇ। ਇਹ ਮਸ਼ੀਨ ਪਹਿਲਾਂ ਵੀ ਰਿਪੇਅਰ ਹੋ ਕੇ ਆਈ ਹੈਗੀ, ਜਿਹੜੇ ਮਿਸਤਰੀ ਨੇ ਰਿਪੇਅਰ ਕਰੀ ਹੈਗੀ ਉਹਨਾਂ ਨੇ ਅੱਧਾ ਕੰਮ ਹੀ ਕਰਿਆ ਹੈਗਾ। ਇਹ ਬਲੇਡ ਚੇਂਜ ਹੋਣ ਵਾਲੇ ਸੀਗੇ, ਉਹ ਨਹੀਂ ਚੇਂਜ ਕਰੇ ਹੈਗੇ। ਦੇਖੋ ਜੀ, ਬਲੇਡ ਜਮਾਂ ਖਤਮ ਨੇ। ਹੁਣ ਇਹਦੀ ਆਪਾਂ ਨੇ ਰਿਪੇਅਰ ਕਰਨੀ ਹੈਗੀ। ਮੌਸਮ ਬਹੁਤ ਘੈਂਟ ਹੋਇਆ ਪਿਆ ਇੱਧਰ, ਠੰਡਾ ਠੰਡਾ ਮੌਸਮ ਆ ਜੀ। ਇਹਨੂੰ ਆਪਾਂ ਨੇ ਟਰੈਕਟਰ ਵਾਂਗ ਪੈਂਦੇ ਕਰਨੇ ਦੋਨੇ। ਜਿੰਦਰਾ ਬਣ ਗਿਆ ਆਪਣਾ, ਉਦੋਂ ਬਾਅਦ ਕਰਾਂਗੇ ਆਪਾਂ ਟਰੈਕਟਰ ਵਾਂਗ ਪੈਂਦੇ, ਪਰਸੋਂ ਨੂੰ ਕਰਾਂਗੇ ਕੰਮ ਇਹ ਤਿਆਰ। ਇਹ ਲੋਗੋ sadhu agri works, ਦੋਨੇ ਨੰਬਰ ਨੇ। ਕਿਸੇ ਵੀ ਭਰਾ ਨੂੰ ਲੋੜ ਆ, ਕੋਈ ਵੀ ਜਾਣਕਾਰੀ ਲੈਣੀ ਕਿਸੇ ਵੀ ਕੰਮ ਬਾਰੇ, ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਹਿਯੋਗ ਨਾਲ ਹੀ ਹੋਊ ਸਾਰਾ ਕੰਮ ਇਹ।
ਠੀਕ ਆ, ਚੌੜਾ ਥੋੜਾ ਜਿਹਾ ਭਾਵੇਂ ਦਾ ਵੀਡੀਓ ਬਣੀ ਜਾਂਦੀ ਹੈਗੀ।
ਠੀਕ ਆ।
ਪਰ ਕਰਦੇ ਹਿਸਾਬ ਨਾਲ ਬਹੁਤ ਚੌੜਾ।
ਠੀਕ ਆ, ਮੈਂ ਕਹਣਾ ਐ ਜਾਊ ਪਲੱਕ ਪਲੱਕ ਕਰਦਾ ਨਹੀਂ।
ਹਾਂ ਲਓ ਜੀ ਮਿੱਤਰੋ, ਕਹਿੰਦੇ ਵੱਜ ਗਏ ਪੂਰੇ 11:45, 10:45 ਨਾ।
10:45 ਕਰਦਾ ਖਾ ਕੇ ਭੁਜੀਆ।
2-2:30 ਵਜੇ ਨੂੰ ਜਿੰਦਰ ਆਪਾਂ ਜਮਾ ਐ ਕਰ ਦਾਂਗੇ, ਟਾਂ ਟਾਂ ਕਰ ਦਾਂਗੇ, ਓਕੇ ਕਰ ਦਾਂਗੇ।
ਕੰਡੇ ਤੇ ਕਰ ਦਾਂਗੇ।
ਹੈਂ
ਝੁੱਗੀ ਭੱਜੀ ਲਿਆਓ ਗਏ।
ਤੁਸੀਂ ਭਰਾਵੋ ਅਸੀਂ ਇੰਨੀ ਮਿਹਨਤ ਕਰਦੇ ਹਾਂ, ਠੀਕ ਆ, ਵੀਡੀਓ ਬਣਾਉਣੇ ਆਗੇ, ਫਿਰ ਐਡੀਟਿੰਗ ਕਰਦੇ ਆਗੇ, ਥੰਬਨੇਲ ਬਣਾਉਣੇ ਆ। ਤੁਸੀਂ ਯਾਰ ਵੀਡੀਓ ਦੇਖਿਆ ਕਰੋ ਸਾਡੀ ਸਾਰੀ, ਐ ਨਾ ਕਰਿਆ ਕਰੋ, ਸਾਡਾ ਮਾਣ ਰੱਖ ਦਿਆ ਕਰੋ ਬਾਈ ਬਣ ਕੇ ਦੇਖਿਆ ਕਰੋ ਯਾਰ। ਆਪਾਂ ਤੁਹਾਡੇ ਵਾਸਤੇ ਹੀ ਬਣਾਉਂਦੇ ਆ ਇੰਨੀ ਮਿਹਨਤ ਨਾਲ। ਆਪਾਂ ਬਣਾਈ ਜਾਂਦੇ ਆ ਸੰਗਲਾਂ ਦੇ ਸਟੀਅਰਿੰਗ। ਇਹ ਸਟੀਅਰਿੰਗ ਆਪਣਾ ਜਿਹੜੇ ਆਪਾਂ ਤਵੇ ਨੂੰ ਉਰਾਂ ਪਰਾਂ ਕਰਨ ਵਾਸਤੇ ਹੁੰਦੇ ਨੇ। ਇੱਧਰ ਬਣੀ ਜਾਂਦਾ, ਇੱਕ ਬਣ ਕੇ ਤਿਆਰ ਹੈਗਾ। ਕੱਲਾ ਕੱਲਾ ਵੈਲਡ ਕਰਨਾ ਪਊ ਇੱਥੇ, ਇੱਕ ਇੱਥੇ ਵੈਲਡ ਹੋ ਗਿਆ, ਇੱਕ ਇੱਥੇ ਹੋ ਗਿਆ, ਫਿਰ ਇੱਥੇ ਹੋ ਗਿਆ, ਫਿਰ ਇੱਥੇ ਹੋ ਗਿਆ। ਸਾਰੇ ਵਾਰੀ ਵਾਰੀ ਕਰਕੇ ਵੈਲਡ ਫਿਰ ਆਪਾਂ ਇਹਦੇ ਵਾਂਗੂ ਬਣ ਜੂਗਾ ਇਹ, ਜਿਵੇਂ ਆਹ ਬਣਿਆ ਪਿਆ ਗਾ। ਫਿਰ ਇੱਥੇ ਧਰ ਕੇ ਵਿਚਾਲੇ ਡੰਬਰੀ ਇਹਦੇ ਲਾ ਕੇ ਪੱਤੀਆਂ, ਸਟੀਅਰਿੰਗ ਤਿਆਰ ਆਪਣਾ। ਲਓ ਜੀ, ਮੌਸਮ ਬਹੁਤ ਘੈਂਟ ਹੋ ਗਿਆ, ਮੀਂਹ ਪਈ ਜਾਂਦਾ ਗਾ ਤੇ ਹਨੇਰੀ ਚੱਲੀ ਜਾਂਦੀ ਹੈਗੀ। ਉਧਰ ਮੋਬਾਈਲ ਦੇਖੀ ਜਾਂਦਾ ਆਰਾਮ ਨਾਲ ਬੈਠਾ।
ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਵਾਂ।
ਲਾਈਏ ਹੈ ਓਏ,
ਦੇ ਕਿਤੇ ਪਰਾਂਦਾ ਹੈ।
ਇਹ ਕੀ ਆ ਓਏ? ਬੋਲ
ਲੱਪੇ ਵਾਲਾ ਸਟੈਂਡ ਆ।
ਗੁਣੀ ਦੇ ਕਰਕੇ ਲਾਈ ਇਹ।
ਦੁਨੀਆ ਦਾ ਆਪਾਂ ਹੱਥਾਂ ਨਾਲ ਹੀ ਬਣਾਇਆ।
ਆ ਲੈ, ਆ ਲੈ। ਪਹਿਲਾਂ ਇੱਧਰ ਟਾਂਕਾ ਲਾ ਲਾ। ਨਾ ਯਾਰ ਲਾਈਟ ਪਾਵੇਂਗਾ ਮੋਬਾਈਲ ਦੇ,
ਕੋਈ ਨਹੀਂ ਬਣਦਾ।
ਫੇਰ ਭੱਜ ਗਈ ਲਾਈਟ।
ਲਾਈਟ ਵਾਗੀ ਭੈਣ ਚੋਦ ਦੀ।
ਨਾ ਦੇਖ ਗੁਣੀਆਂ ਪਾਣੀ ਦੀ ਬੈਂਕਣ ਹੋ ਗਿਆ।
ਜਿਆਦਾ ਸਿੱਧੀ ਤਰ੍ਹਾਂ ਦੁਆ ਕਰ ਦੇ।
ਓ ਜਦੋਂ ਬਾਕੀ ਲਾਈਟ ਨਾਲ ਨਾਲ ਬਸ ਮੋਬਾਈਲ ਚੱਕ ਲਓ, ਕੁਰਸੀ ਤੇ ਬਹਿ ਜਾਓ। ਤੇ ਇੱਧਰ ਆ ਰੇਹੜੀ, ਚਾਸੀ ਤਿਆਰ ਆ ਰੇਹੜੀ ਦੀ ਬਸ। ਜੇ ਲਾਈਟ ਰਹੀ ਤਾਂ ਸ਼ਾਮ ਤੱਕ ਇਹ 'ਚ ਬੋਰਡ ਪੈ ਜਾਊਗਾ। ਸਾਰੀ ਚੈਨਰ ਦੀ ਬਣੀ ਹੋਈ ਹੈਗੀ, ਪਹਿਲਾਂ ਵੀ ਦੱਸਿਆ ਆਪਾਂ ਨੇ ਵੀਡੀਓ 'ਚ। ਤੇ ਬਾਕੀ ਆਪਣੇ ਬਲੌਗ ਨੂੰ ਪੂਰਾ ਦੇਖਿਆ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਾਂ ਨੂੰ, ਤਾਂ ਜੋ ਆਪਣਾ ਚੈਨਲ ਚੱਲ ਜੇ, ਵਾਚ ਟਾਈਮ ਵਗੈਰਾ ਸਾਰਾ ਕੁਝ ਪੂਰਾ ਹੋ ਜੇ। ਤੁਹਾਡੀ ਸਪੋਰਟ ਨਾਲ ਹੀ ਆ ਸਾਰਾ ਕੁਝ, ਹਨਾ ਬਈ? ਐਂ ਗੱਲ ਆ ਨਾ?
ਇਹੀ ਗੱਲ ਆ।
ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਅਸੀਂ ਗਾਹਾਂ ਤੋਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਈਏ।
ਜਿਵੇਂ ਦੇਖੇ
ਬਾਹਰ ਮੌਸਮ ਦੇਖੋ, ਬਹੁਤ ਘੈਂਟ ਹੈਗਾ, ਹਰਿਆਲੀ ਹਰਿਆਲੀ ਆ ਪੂਰੀ। ਅੱਜ ਫਿਰ ਆਪਾਂ ਦੁਪਹਿਰੇ ਸਮੋਸੇ ਖਾਵਾਂਗੇ ਲੈ ਚਾਹ ਨਾਲ, ਹਨਾ?
ਲਾ ਮੁੰਡਿਆ ਲਾ। ਹੋਰ
ਸੁਣਾ ਕੀ ਗੱਲਬਾਤ ਹੋ?
ਕੀ ਸੁਣਾਵਾਂ, ਗੱਲ ਹੀ ਨਹੀਂ ਹੈਗੀ ਕੋਈ, ਬਲੌਕ ਕਰ ਦੇ।
ਕੌਣ ਓਏ?
ਤੀਵੀਂ ਹੋਰ
ਚਾਹ ਤਾਂ ਹੋਰ ਆ ਜੂ।
ਐ ਭਾਂ ਦੀ।
ਲਓ ਵੀ ਹੁਣ ਆਪਾਂ ਜਿੰਦਰੇ ਤੇ ਮਾਰਨਾ ਰੰਗ ਜੀ, ਤੇ ਇਹਦੀ ਸਾਫ ਸਫਾਈ ਦਾ ਕੰਮ ਚੱਲੀ ਜਾਂਦਾ ਗਾ। ਕਿਉਂ ਘੁੱਗਦਾ ਨਾ ਗੋਲ ਜਿਵੇਂ ਖਰਾਬ ਤੇ ਬੰਨਿਆ ਹੁੰਦਾ ਗਾ। ਦੇਖੋ ਇਹ ਆ ਕੰਮ ਆ, ਪੌੜੀ ਖੋਲ ਕੇ ਸਾਰੀ ਤੇ ਜਿਹੜੇ ਆ ਵੈਲਡਿੰਗ ਦਾਣੇ ਦੂਣੇ ਨੇ ਆਹ ਵਾਲੀ ਆਹ ਚੀਜ਼ਾਂ ਨੇ ਸਾਰੀਆਂ ਸਾਫ਼ ਕਰਨੀਆਂ ਨੇ। ਇਹ ਤੋਂ ਬਾਅਦ ਲਾਵਾਂ ਆਪਣੇ ਪ੍ਰਾਈਮਰ ਤੇ। ਲਾਵੇਂਗਾ ਪ੍ਰਾਈਮਰ ਅੱਜ?
ਲਾ ਦਾਂਗੇ, ਰੱਬ ਲਾ ਰੱਬ ਲਾਉਣ ਦੇ ਦੇ, ਬਸ ਲਾ ਦਾਂਗੇ।
ਅੱਜ ਮੌਸਮ ਖਰਾਬ ਹੈਗਾ, ਮੌਸਮ ਹੈ ਨਹੀਂਗਾ, ਸਵੇਰੇ ਮਾਰਦੀ।
ਵੱਧ ਤੋਂ ਵੱਧ ਦੇਖਿਆ ਕਰੋ ਭਾਈ, ਚੰਗੀ ਤਰ੍ਹਾਂ।
ਹਾਂ ਬਾਈ ਦੇਖਿਆ ਕਰੋ।
ਹੋਰ ਗੰਦ ਗੁੰਦ ਵੀ ਦੇਖੀ ਜਾਂਦੇ ਰਹਿਣੇ ਹੋ, ਮਾੜਾ ਮੋਟਾ ਚੱਜ ਦੀ ਚੀਜ਼ ਵੀ ਦੇਖ ਲਿਆ ਕਰੋ ਭਾਈ,
ਨਾ ਬਲੌਗ ਫੁੱਲ ਦੇਖਿਆ ਕਰੋਗਾ, ਫੇਰ ਹੀ ਮਿਲੂ ਮਾੜੀ ਮੋਟੀ ਜਾਣਕਾਰੀ। ਜੇ ਅੱਧ ਪਚੱਧ ਦੇਖਦੇ ਤਾਂ ਉਹਦਾ ਕੁਛ ਪਤਾ ਹੀ ਨਹੀਂ ਲੱਗਦਾ ਹੈਗਾ।
ਫੇਰ ਹੀ ਸਾਡਾ ਕੰਮ ਤੁਹਾਡੇ ਸਾਹਮਣੇ ਆਊਗਾ ਜੇ ਕੁਛ ਦੇਖੋਗੇ। ਨਹੀਂ ਭਾਈ ਨਾ ਨੱਟ ਫੂਕਣ ਦਾ ਕੀ ਫਾਇਦਾ।
ਨਾ ਸਾਨੂੰ ਮਾੜੇ ਮੋਟਾ ਹੋ ਲੱਗ ਜੂ, ਸਾਡੀ ਸਪੋਰਟ ਹੋ ਜਾਂਦੀ ਹੈਗੀ। ਅਸੀਂ ਇੰਨੀ ਮਿਹਨਤ ਨਾਲ ਬਣਾਉਣੇ ਹੈਗੇ, ਕੰਮ 'ਚ ਟਾਈਮ ਕੱਢ ਕੇ ਜਾਂ ਮੈਂ ਪੂਰਾ।
ਹਾਂ
ਡਾਕਟਰ ਸਾਹਿਬ ਜਾਂਦੇ ਨੇ ਇੱਧਰ ਵੀ ਜਿਹੜੀ ਉਹ ਜਿੰਦਰੇ ਤੇ ਜਰ ਲੱਗੀ ਆ ਮਾੜੀ ਮੋਟੀ, ਉਹ ਆਪਾਂ ਤਾਰਾਂ ਬੁਰਸ਼ਾਂ ਜਮਾਂ ਲਾਹੀ ਜਾਂਦੇ ਹੈਗੇ। ਓਏ ਹੋਰਾਂ ਤੱਕ ਮਾਰਦਾ ਓਏ। ਲੈ ਵੀ ਬਣਾ ਜਰ ਜੁਰ ਜਮਾਂ ਲਾ ਕੇ ਕੋਕਾ ਪਿੱਛੇ ਬਣਾਉਣਾ ਇਹਨੂੰ। ਪੈਪ ਚਿੱਟੀ ਚਿੱਟੀ ਕੱਢ ਦੇ ਜਮਾਂ ਮਾਰ ਕੇ ਓਏ। ਚੰਗਾ ਪੈਪ ਚਿੱਟੀ ਚਿੱਟੀ ਕੱਢ ਦੇ ਦੁੱਧ ਵਰਗੀ।
ਕੋਈ ਨਾ, ਰਗੜ ਦੇ ਰਗੜ ਦੇ ਰਗੜ ਦੇ।
ਫੇਰ ਹੀ ਰੰਗ ਮਾਰੂਗਾ ਮੈਂ ਲਿਸ਼ਕਾ ਜਿੰਦਰੇ ਤੇ। ਇਹ ਆਪਾਂ ਸਵੇਰੇ ਭੇਜਣਾ ਗਾ। ਗ੍ਰੇ ਪ੍ਰਾਈਮਰ ਲਾਤਾ ਮੁੰਡੇ ਨੇ ਤੇ ਤਵਿਆਂ ਤੇ ਮਾਰੇਗਾ, ਤਵਿਆਂ ਤੇ ਮਾਰੇਗਾ,
ਔਰ ਨਾ ਤਵਿਆਂ ਤੇ ਨਹੀਂ ਮਾਰਦੇ।
ਤਵੇ ਦੇ ਰੰਗ ਤਾਂ ਮਾਰੇਗਾ।
ਰੰਗ
ਹਾਂ, ਤਵੇ ਦੇ ਰੰਗ ਵੱਜੂ ਜੀ। ਇਹਦੇ ਰੰਗ ਮਾਰਨਾ ਆਪਾਂ ਨੇ। ਬਾਈ ਕੋਲ ਟਰੈਕਟਰ ਆਗਾ 855, ਰੰਗ ਮਾਰਾਂਗੇ ਆਪਾਂ ਟਮਾਟਰੀ ਤੇ। ਪ੍ਰਾਈਮਰ ਲੱਗਿਆ ਅਲੱਗ, ਨਾਲੇ ਗਾਣੇ ਸੁਣੀ ਜਾਂਦਾ, ਨਾਲੇ ਨੱਚੀ ਜਾਂਦਾ ਗਾ, ਦੋ ਦੋ ਕੰਮ ਇਹ ਕਰਦਾ ਗਾ। ਲਓ ਜੀ, ਵੀਡੀਓ ਦੇਖਿਓ ਪੂਰੀ ਤਾਂ ਫੇਰ ਹੀ ਤੁਹਾਨੂੰ ਜਾਣਕਾਰੀ ਮਿਲੂ ਕੋਈ ਨਾ ਕੋਈ। ਜੇ ਅੱਧ ਪਚੱਧੇ ਦੇਖੋਗੇ ਤਾਂ ਉਹ ਕੁਝ ਪਤਾ ਵੀ ਨਹੀਂ ਲੱਗਣਾ ਵੀ ਕੀ ਕਹਾਣੀ ਆ, ਕੀ ਗੱਲਬਾਤ ਆ ਨਾ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਲਾਸਟ ਤੱਕ ਦੇਖਿਆ ਕਰੋ, ਆਪਣੇ ਭਾਈ ਨੂੰ ਕਰੋ ਸਪੋਰਟ। ਆਪਣਾ ਨਵਾਂ ਨਵਾਂ ਚੈਨਲ ਆ ਜੀ। ਆਹ ਆਪਣਾ ਛੋਟਾ ਜਿਹਾ ਕੰਪਰੈਸਰ ਹੈਗਾ, ਇਹਦੇ ਡੇਢ ਦੀ ਮੋਟਰ ਲੱਗੀ ਹੋਈ ਹੈ, ਇਹ ਚੱਲੀ ਜਾਂਦਾ ਗਾ। ਤੇ ਉਧਰ ਮੁੰਡਾ ਘੋੜੀ ਦੇ ਰੰਗ ਮਾਰੀ ਜਾਂਦਾ ਜੀ। ਘੋੜੀ ਦੇ ਆਪਾਂ ਨੂੰ ਉਹ ਆ ਸਾਧੂ ਵਾਲਾ ਲੈਮਨ ਲਾ, ਗੰਨ ਖਤਮ ਹੋ ਗਈ, ਦੁਬਾਰਾ ਲੋਡ ਕਰਨੀ ਪਊ, ਭਰਨੀ ਪਊ ਰੰਗ ਨਾਲ। ਲਓ ਜੀ, ਆਪਣੇ ਬਲੌਗ ਨਾਲ ਬਣੇ ਰਹੋ। ਲਓ ਜੀ, ਕਹਿੰਦੇ ਘੋੜੀ ਤੇ ਫਾਈਨਲ ਕੋਟ ਕਰਤਾ ਜਮਾ, ਲਾਲ ਰੰਗ ਵੀ ਮਾਰਤਾ, ਸਿੰਗਲ ਰੈੱਡ। ਘੋੜੀ ਜਮਾ ਤਿਆਰ ਆ ਗਈ, ਲਾਸਟ ਘੋੜਾ ਰੰਗ ਦਾ ਮਿੱਤਰੋ। ਸ਼ਾਮ ਨੂੰ ਆਪਾਂ ਪਾਵਾਂਗੇ ਬਲੌਗ, ਫੁੱਲ ਦੇਖਿਓ, ਵੱਧ ਤੋਂ ਵੱਧ ਸਪੋਰਟ ਕਰਿਓ ਆਪਣੀ। ਕੈ ਕੋਟ ਲਾਤੇ ਓਏ?
ਇੱਕ।
ਦੋ ਮਾਰੇਗਾ?
ਨਾ।
ਲੈ ਵੀ ਬਸ ਸਵੇਰੇ ਛੱਡ ਕੇ ਆਉਣਾ ਹੈ। ਲਓ ਵੀ ਕਰੋ ਚੈੱਕ, ਜਿੰਦਰਾ ਜਮਾ ਤਿਆਰ ਆ ਜੀ। ਸਟਿੱਕਰ ਲਾਤੇ ਸਾਰੇ ਆਪਣੇ, ਸਾਰੇ ਲੋਗੋ ਲਾ ਕੇ। ਪਿੱਛੇ ਲਾਤਾ ਆਪਾਂ ਸਾਧੂ ਇੰਪਲੀਮੈਂਟ। ਅੱਜ ਆਪਾਂ ਜਿੰਦਰੇ ਡਿਲੀਵਰੀ ਦੇ ਰਹੇ ਹਾਂ ਬਾਈ ਨੂੰ, ਭੇਜ ਰਹੇ ਹਾਂਗੇ ਪਿੰਡ ਰੁੜਕੀ। ਤਿਆਰੀਆਂ 'ਚ ਕੰਮ ਜਮਾਂ। ਬਸ 15-20 ਮਿੰਟਾਂ ਨੂੰ ਆਪਾਂ ਜਿੰਦਰਾ ਤੋਰ ਦਾਂਗੇ ਲੋਡ ਕਰਕੇ ਜੀ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਫੋਲੋ ਕਰਿਓ, ਕਮੈਂਟ ਮਾਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਧੰਨਵਾਦ।